ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਨੰਗਲ ਡੈਮ ਦੇ ਕੋਲ, ਠੀਕ ਹੈ। ਕਿਉਂਕਿ ਜ਼ਿਆਦਾਤਰ ਜੇ ਆਪਾਂ ਸਿੱਧਾ ਡੈਮ ਤੋਂ ਬਣਾਉਂਦੇ ਹਾਂ ਤਾਂ ਉੱਥੇ ਵੀਡੀਓਗ੍ਰਾਫੀ ਅਲਾਉਡ ਨਹੀਂ ਹੁੰਦੀ। ਸੋ ਫਿਲਹਾਲ ਮੈਂ ਤੁਹਾਨੂੰ ਸਾਰੀਆਂ ਸਥਿਤੀਆਂ ਦੱਸਦਾ। ਇਸ ਵਕਤ ਜੇ ਮੈਂ ਗੱਲ ਕਰਦਾ, ਮੈਂ ਨੰਗਲ ਸ਼ਹਿਰ ਦੇ ਵਿੱਚ ਖੜਾ, ਠੀਕ ਹੈ। ਤਾਂ ਇੱਥੋਂ ਪਹਿਲਾਂ ਅਸੀਂ ਪਿੱਛੋਂ ਆਏ ਸੀ ਭਾਖੜਾ ਕੋਲੋਂ, ਹੈਨਾ, ਜਦੋਂ ਮੈਂ ਲਾਈਵ ਕੀਤਾ। ਸੋ ਮੇਰਾ ਮੇਨ ਮਕਸਦ ਸਾਰੀ ਥਾਂ ਤੇ ਘੁੰਮਣ ਦਾ ਕਾਰਨ ਆ ਕਿ ਥੋੜ੍ਹੀਆਂ ਅਫਵਾਹਾਂ ਨੂੰ ਕੰਟਰੋਲ ਕੀਤਾ ਜਾ ਸਕੇ, ਬਾਕੀ ਜੋ ਐਕਚੁਅਲ ਸਥਿਤੀ ਆ ਉਹ ਦੱਸੀ ਜਾ ਸਕੇ, ਠੀਕ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮਾਧੋਪੁਰ, ਹੈਨਾ, ਉੱਥੇ ਜਿਹੜਾ ਹੈਗਾ ਫਲੱਡ ਗੇਟ ਮੁਰੰਮਤ ਕਰ ਰਹੇ ਸੀਗੇ ਅਧਿਕਾਰੀ, ਤੇ ਉਦੋਂ ਜਿਹੜਾ ਟੁੱਟ ਗਿਆ ਤੇ ਉਦੋਂ ਬਾਅਦ ਲਗਾਤਾਰ ਰੈਸਕਿਊ ਆਪਰੇਸ਼ਨ ਜਾਰੀ ਹੈ। ਕਾਫੀ ਜਿਹੜੇ ਉੱਥੇ ਮੁਲਾਜ਼ਮ ਫਸੇ ਹੋਏ ਆ ਤੇ ਇੱਕ ਮੁਲਾਜ਼ਮ ਦੇ ਜਿਹੜਾ ਹੜ੍ਹ ਜਾਣ ਦੀ ਵੀ ਖਬਰ ਹੈ। ਸੋ ਜਿੰਨੇ ਪੰਜਾਬ ਦੇ ਡੈਮ ਆ, ਹਨਾ, ਉਹਨਾਂ ਬਾਰੇ ਦੱਸਣਾ ਸਾਡਾ ਫਰਜ਼ ਹੈ, ਠੀਕ ਆ। ਮੈਂ ਫਿਲਹਾਲ ਦੋਨਾਂ ਦਾ ਦੱਸਦਾ। ਸਭ ਤੋਂ ਵੱਡੀ ਗੱਲ ਆ ਕਿ ਭਾਖੜਾ ਡੈਮ ਦੇ ਵਿੱਚ ਕਿੰਨਾ ਪਾਣੀ ਵਧਿਆ। ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਉੱਥੇ ਲਗਾਤਾਰ ਮੀਟਰ ਚੱਲਦੇ ਹੁੰਦੇ ਆ, ਠੀਕ ਆ। ਵੈਸੇ ਭਾਖੜਾ ਡੈਮ ਦੇ ਵਿੱਚ ਕਿੰਨਾ ਪਾਣੀ ਹੈ, ਅੱਜ 0.75 ਫੁੱਟ ਜਿਹੜਾ ਪਾਣੀ ਵਧਿਆ, 0.67, ਠੀਕ ਆ। ਜੇ ਮੈਂ ਮੈਥਮੈਟਿਕਲੀ ਕਰਾਂ ਤੇ ਪਿੰਡਾਂ ਵਾਲਿਆਂ ਵਾਂਗੂ ਕਹਾਂ ਤਾਂ 0.75 ਫੁੱਟ ਪਾਣੀ ਅੱਜ ਭਾਖੜਾ ਡੈਮ ਦੇ ਵਿੱਚ ਵਧਿਆ, ਠੀਕ ਹੈ। ਤਾਂ ਫਲੱਡ ਗੇਟ ਹਜੇ ਤੱਕ ਕੋਈ ਖੋਲੇ ਨਹੀਂ ਗਏ, ਠੀਕ ਆ। ਅਜੇ ਸਥਿਤੀ ਉੱਥੇ ਤੱਕ ਕੰਟਰੋਲ ਦੇ ਵਿੱਚ ਹੈ। ਬਾਕੀ ਜਿਹੜਾ ਹੈਗਾ ਪਿੱਛੇ ਮੀਂਹ ਕਿੰਨਾ ਪੈਂਦਾ, ਕਿੰਨਾ ਪਾਣੀ ਆਉਂਦਾ, ਉਹ ਤੋਂ ਡਿਪੈਂਡ ਕਰਦਾ ਹੈ ਨਾ। ਉਦੋਂ ਬਾਅਦ ਗੱਲ ਕਰਦੇ ਹਾਂ ਆਪਾਂ ਨੰਗਲ ਡੈਮ ਦੀ, ਜਿੱਥੇ ਮੈਂ ਫਿਲਹਾਲ ਖੜਾ ਹੋਇਆ। ਤਾਂ ਨੰਗਲ ਡੈਮ ਦੇ ਵਿੱਚੋਂ ਕਿਉਂਕਿ ਕਾਫੀ ਨਹਿਰਾਂ ਨਿਕਲਦੀਆਂ ਸਿੰਚਾਈ ਵਾਲੀਆਂ, ਠੀਕ ਹੈ, ਤਾਂ ਤੁਸੀਂ ਦੇਖ ਸਕਦੇ ਹੋ ਵੀ ਹਜੇ ਪਾਣੀ ਆ ਜਿਹੜਾ ਇੱਥੇ ਵੀ ਕੰਟਰੋਲ ਦੇ ਵਿੱਚ ਹੈ। ਤੇ ਨੰਗਲ ਸ਼ਹਿਰ ਮੇਰੇ ਮਗਰ ਆਵਾਜਾਈ ਤੁਸੀਂ ਨਾਰਮਲ ਦੇਖ ਸਕਦੇ ਹੋ, ਠੀਕ ਆ। ਇੱਥੇ ਜਿਹੜੀ ਸਥਿਤੀ ਕੰਟਰੋਲ ਦੇ ਵਿੱਚ ਆ ਤੇ ਆਹ ਜਿਹੜੀ ਨੰਗਲ ਡੈਮ ਦੇ ਆਪਾਂ ਬਿਲਕੁਲ ਨਾਲ ਖੜੇ ਆ, ਠੀਕ ਆ। ਇੱਥੋਂ ਅਜੇ ਮੈਂ ਕਹਾਂ ਵੀ ਦਿਖਾਉਣਾ ਵੀ ਚਾਹਾਂ ਤਾਂ ਨੰਗਲ ਡੈਮ ਸਿਰਫ ਅੱਧਾ ਕਿਲੋਮੀਟਰ ਆ, ਜਿੱਥੇ ਅੱਗੇ ਜਾ ਕੇ ਆਪਾਂ ਗੱਲਬਾਤ ਕਰਦੇ ਹਾਂ। ਸੋ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਕੋਈ ਸਹਿਮ ਨਹੀਂ, ਜਿੱਥੋਂ ਪਾਣੀ ਛੱਡਿਆ ਜਾਂਦਾ ਤੁਸੀਂ ਦੇਖ ਲਓ ਉੱਥੇ ਸਥਿਤੀ ਬਿਲਕੁਲ ਨਾਰਮਲ ਹੈ। ਸੋ ਕਈ ਬੰਦੇ ਕੀ ਕਰ ਰਹੇ ਆ, AI ਵਾਲੀਆਂ ਵੀਡੀਓ ਚੱਕ ਚੱਕ ਕੇ ਆਪ ਹੀ ਬਣਾ ਬਣਾ ਕੇ ਪਾਈ ਜਾ ਰਿਹਾ ਤੇ ਉਹਦੇ ਕਰਕੇ ਜਿਹੜਾ ਹੈਗਾ ਕਾਫੀ ਬੰਦੇ ਆ ਜਿਹੜੇ ਲੋਕ ਆ ਉਹ ਪਰੇਸ਼ਾਨ ਆ। ਦੇਖੋ ਇਹ ਗੱਲ ਜ਼ਰੂਰ ਆ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣ ਗਈ ਹੈ, ਖਾਸ ਕਰਕੇ ਜਦੋਂ ਆਪਾਂ ਕਹੀਏ ਫਲੱਡ ਗੇਟ ਟੁੱਟੇ ਆ। ਫਲੱਡ ਗੇਟ ਟੁੱਟਣ ਦੇ ਕਰਕੇ ਪਾਣੀ ਬਹੁਤ ਜ਼ਿਆਦਾ ਰਾਵੀ ਦਰਿਆ ਦੇ ਵੱਲ ਵਧਿਆ ਜਾਂ ਉਹ ਪਿੰਡਾਂ ਦੇ ਵਿੱਚ ਜਾਣਾ, ਉਹਦਾ ਨੁਕਸਾਨ ਹੈਗਾ ਹੀ ਹੈਗਾ। ਪਰ ਹਜੇ ਤੱਕ ਜੇਕਰ ਦੂਜੇ ਜਿਹੜੇ ਗੇਟ ਆ ਕਿਤੇ ਖੁੱਲੇ ਆ, ਖਾਸ ਕਰਕੇ ਤੁਹਾਨੂੰ ਮੈਂ ਅੱਜ ਜਿਹੜਾ ਦੱਸਾਂ, ਨੰਗਲ ਦਾ ਦੱਸਾਂ, ਭਾਖੜਾ ਦਾ ਦੱਸਾਂ, ਰੋਪੜ ਦਾ ਦੱਸਾਂ, ਇੱਦਾਂ ਹਜੇ ਤੱਕ ਸਥਿਤੀਆਂ ਜਿਹੜੀਆਂ ਹੈਗੀਆਂ ਅੰਡਰ ਕੰਟਰੋਲ ਨੇ, ਠੀਕ ਆ। ਤਾਂ ਇੱਥੋਂ ਜਿੱਧਰ ਜਿੱਧਰ ਨੂੰ ਵੀ ਪਾਣੀ ਜਾਂਦਾ ਉਹ ਹਜੇ ਇਲਾਕੇ ਸੁਰੱਖਿਅਤ ਨੇ। ਇੱਥੋਂ ਤੱਕ ਕਿ ਜਿਹੜੇ ਮਾਣਯੋਗ ਡੀਸੀ ਸਾਹਿਬ ਆ ਰੋਪੜ ਦੇ, ਉਹਨਾਂ ਨੇ ਵੀ ਕਿਹਾ ਵੀ ਭਾਈ ਜਿਹੜੀਆਂ ਸਥਿਤੀਆਂ ਕੰਟਰੋਲ ਦੇ ਵਿੱਚ ਆ ਤੇ ਜਿਹੜੇ ਲਗਾਤਾਰ ਫੇਕ ਵੀਡੀਓ ਪਾ ਰਹੇ ਆ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਾ ਰਿਹਾ, ਤਾਂ ਉਹਨਾਂ ਨੂੰ ਵੀ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਕਾਰਵਾਈ ਹੋ ਸਕਦੀ ਹੈ। ਸੋ ਮੈਂ ਉਹ ਭਰਾਵਾਂ ਨੂੰ ਬੇਨਤੀ ਕਰਦਾ ਜੋ ਵੀ ਹਨਾ ਇਹ ਚੀਜ਼ਾਂ ਦੇਖ ਰਿਹਾ ਕਿ ਬਿਨਾਂ ਕਿਸੇ ਫੈਕਟ ਚੈੱਕ ਤੋਂ ਵੀਡੀਓ ਨਾ ਪਾਓ। ਹਾਂ, ਸੁਲਤਾਨਪੁਰ ਲੋਧੀ ਵਾਲੇ ਪਾਸੇ ਜਾਂ ਆਪਾਂ ਕਰਕੇ ਪਠਾਨਕੋਟ ਵਾਲੇ ਪਾਸੇ, ਮਾਧੋਪੁਰ ਵਾਲੇ ਪਾਸੇ, ਉਧਰ ਜ਼ਰੂਰ ਜਿਹੜਾ ਹੈਗਾ ਇਸ ਵਕਤ ਬਹੁਤ ਜ਼ਿਆਦਾ ਜਿਹੜੀ ਸਥਿਤੀ ਹੈ ਵਿਗੜੀ ਹੋਈ ਆ, ਹੈਨਾ, ਕਿਉਂਕਿ ਫਲੱਡ ਗੇਟ ਟੁੱਟਣ ਤੋਂ ਬਾਅਦ ਜਿਹੜਾ ਮੈਂ ਕਹਿੰਦਾ ਪਾਣੀ ਕੰਟਰੋਲ ਕਰਨ ਦੇ ਵਿੱਚ ਬਹੁਤ ਟਾਈਮ ਲੱਗ ਜਾਂਦਾ। ਭਾਵੇਂ ਫੌਜ, ਭਾਰਤੀ ਫੌਜ ਤੇ ਆਪਾਂ ਸਾਰਿਆਂ ਨੇ ਮਾਣ ਕਰ ਸਕਦੇ ਹਾਂ ਕਿ ਬਹੁਤ ਜਲਦੀ ਉਹ ਇਹ ਚੀਜ਼ ਨੂੰ ਕੰਟਰੋਲ ਕਰ ਲੈਣਗੇ, ਪਰ ਪਾਣੀ ਜਿਹੜਾ ਹੈਗਾ ਉਧਰ ਜਿਹੜਾ ਹੈਗਾ ਕਾਫੀ ਪਿੰਡਾਂ ਨੂੰ ਜਿਹੜਾ ਹੈਗਾ ਕਰ ਸਕਦਾ। ਉਧਰਲੇ ਬੰਦਿਆਂ ਨੂੰ ਜ਼ਰੂਰ ਚੇਤਨ ਕੀਤਾ ਜਾਵੇ ਜਿਹੜੇ ਉਧਰ ਆਉਂਦੇ ਆ। ਬਾਕੀ ਇੱਧਰ ਹਜੇ ਸ਼ਾਂਤੀ ਆ ਬਈ, ਠੀਕ ਆ। ਹਿਮਾਚਲ ਵਾਲੇ ਪਾਸੇ ਵੀ ਜਿੱਥੋਂ ਪਾਣੀ ਆਉਂਦਾ, ਆਪਾਂ ਅੱਗੇ ਗੋਬਿੰਦ ਸਾਗਰ ਝੀਲ ਤੋਂ ਵੀ ਮੈਂ ਤੁਹਾਨੂੰ ਲਾਈਵ ਹੋ ਕੇ ਅੱਜ ਦਿਖਾਇਆ, ਅੱਜ ਤੁਹਾਨੂੰ ਮੈਂ ਰੋਪੜ ਤੋਂ ਵੀ ਦਿਖਾਇਆ, ਨੰਗਲ ਤੋਂ ਵੀ ਦਿਖਾ ਰਿਹਾ, ਭਾਖੜਾ ਤੋਂ ਵੀ ਪਿੱਛੇ ਮੈਂ ਦੱਸ ਦਿਆਂ ਕਿ ਉਹ ਸਾਰਾ ਅੰਡਰ ਕੰਟਰੋਲ ਹੈ। ਸੋ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ, ਹਾਂ, 0.75 ਫੁੱਟ ਪਾਣੀ ਜ਼ਰੂਰ ਅੱਜ ਭਾਖੜਾ 'ਚ ਵਧਿਆ, ਕਿਉਂਕਿ ਅਸਲ ਦੇ ਵਿੱਚ ਪਾਣੀ ਆਉਂਦਾ ਕਿਵੇਂ ਆ, ਪਹਿਲਾਂ ਇਹ ਵੀ ਦੱਸਦੇ ਹਾਂ ਕਿ ਸਭ ਤੋਂ ਪਹਿਲਾਂ ਹਿਮਾਚਲ ਦੇ ਵਿੱਚ ਜਿਵੇਂ ਗੋਬਿੰਦ ਸਾਗਰ ਝੀਲ ਦੇ ਵਿੱਚ ਪਾਣੀ ਇਕੱਠਾ ਆਉਂਦਾ, ਉਦੋਂ ਅਗਾਂਹ ਉਹ ਭਾਖੜਾ ਤੇ ਆ ਜਾਂਦਾ ਪਾਣੀ ਸਾਰਾ ਇਕੱਠਾ ਹੋ ਕੇ, ਫਿਰ ਭਾਖੜਾ ਤੋਂ ਅਗਾਂਹ ਨੰਗਲ ਤੇ ਆਉਂਦਾ, ਠੀਕ ਆ, ਨੰਗਲ ਤੋਂ ਫਿਰ ਨਹਿਰਾਂ ਨਿਕਲਦੀਆਂ, ਫਿਰ ਇਹ ਅਗਾਂਹ ਰੋਪੜ ਤੇ ਹੋਰ ਆਸੇ-ਪਾਸੇ ਜਾਂਦਾ। ਸੋ ਇਦਾਂ ਜਿਹੜਾ ਹੈਗਾ ਪਾਣੀ ਆ ਇੱਥੋਂ ਹਿਮਾਚਲ ਤੋਂ ਸ਼ੁਰੂ ਹੋ ਕੇ ਪੰਜਾਬ, ਪੰਜਾਬ ਤੋਂ ਫਿਰ ਫਿਰੋਜ਼ਪੁਰ ਦੇ ਰਸਤੇ ਜਿਹੜਾ ਹੈਗਾ ਪਾਕਿਸਤਾਨ ਦੇ ਵਿੱਚ ਜਿਹੜਾ ਹੈਗਾ ਇਹ ਚਲਾ ਜਾਂਦਾ, ਠੀਕ ਹੈ। ਸੋ ਪਾਣੀ ਜਿੱਥੋਂ ਛੱਡਿਆ ਜਾਂਦਾ ਤੇ ਖਾਸ ਕਰ ਜਿਹੜਾ ਜਮਾਂ ਥੱਲੇ ਵਾਲਾ ਇਲਾਕਾ ਆਉਂਦਾ, ਉਹ ਜ਼ਿਆਦਾ ਮਾਰ ਚ ਆਉਂਦਾ। ਸੋ ਜਿੱਥੋਂ ਜਿੱਥੋਂ ਦੇ ਵੀ ਦਰਿਆਵਾਂ ਦੇ ਜਿਹੜੇ ਵੀ ਲੋਕ ਨੇੜੇ ਬੈਠੇ ਆ, ਉਹ ਥੋੜੇ ਚੇਤਨ ਜ਼ਰੂਰ ਰਹਿਣ, ਪਰ ਸਥਿਤੀ ਹਜੇ ਇੰਨੀ ਭਿਆਨਕ ਨਹੀਂ। ਪ੍ਰਮਾਤਮਾ ਅੱਗੇ ਅਰਦਾਸ ਆ ਕਿ ਜਿਹੜਾ ਹੈਗਾ ਪਹਾੜਾਂ 'ਚ ਮੀਂਹ ਨਾ ਪਵੇ, ਪੰਜਾਬ 'ਚ ਹਜੇ ਮੀਂਹ ਦੀ ਸਥਿਤੀ ਕੰਟਰੋਲ 'ਚ ਰਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਜ਼ਰੂਰ ਜਿਹੜਾ ਹੈਗਾ ਤੁਸੀਂ ਸ਼ੇਅਰ ਕਰਕੇ ਜਿਹੜਾ ਹੈਗਾ ਅੱਗੇ ਲੋਕਾਂ ਤੱਕ ਪਹੁੰਚਾਓ ਤਾਂ ਕਿ ਉਹਨਾਂ ਨੂੰ ਸਹੀ ਸਥਿਤੀ ਦਾ ਪਤਾ ਲੱਗੇ।